ਪੁੱਤ, ਗੱਲ ਸੁਣ ਜਾ।
ਹਾਂਜੀ, ਦੱਸੋ ਮੰਮੀ।
ਬੜਾ ਚਿਰ ਲਾਤਾ ਪੁੱਤ।
ਮੰਮੀ, ਉਹ ਤੇ ਆਉਣ ਹੀ ਨਹੀਂ ਸੀ ਦਿੰਦੇ ਤੇ।
ਹਾਂ।
ਆਂਦੀ ਸੀ, "ਨਹੀਂ ਦੀਦੀ, ਨਾ ਜਾਓ, ਬਹਿ ਜਾਓ, ਬਹਿ ਜਾਓ, ਘੜੀ ਹੋਰ ਬਹਿ ਜਾਓ।"
ਅੱਛਾ, ਅੱਛਾ।
ਇੰਨਾ ਮੰਮੀ ਚੰਗਾ ਸੁਭਾਅ ਨਾ ਉਹਨਾਂ ਦੀ ਵਹੁਟੀ ਦਾ, ਕੋਈ ਹਿਸਾਬ ਹੀ ਨਹੀਂ, ਤੇ ਹੈ ਵੀ ਬੜੀ ਸੋਹਣੀ ਆ।
ਚੱਲ ਪੁੱਤ, ਵਧੀਆ ਵਾ ਕਿ ਉਹ ਆਪ ਵੀ ਜੀ ਬੜੇ ਚੰਗੇ ਆ ਸਾਰੇ।
ਹਾਂਜੀ ਮੰਮੀ, ਤੇ ਇੱਦਾਂ ਲੱਗਦਾ ਸੀ ਵਾਹਵਾ ਅਮੀਰ ਘਰ ਦੀ ਕੁੜੀ ਹੈ।
ਅੱਛਾ।
ਤੇ ਹੋਰ ਮੰਮੀ, ਪਰ ਮਾਸਾ ਮੋਹ ਮਜਾਜ ਨਹੀਂ ਸੀ ਹੈਗਾ ਉਹਦੇ ਵਿੱਚ। ਇੰਨੇ ਪਿਆਰ ਨਾਲ ਬੋਲਦੀ ਸੀ ਨਾ, ਦੀਦੀ ਦੀਦੀ ਕਰਦੀ ਫਿਰਦੀ ਸੀ। ਤੇ ਚਾਅ ਨਾਲ ਮੰਮੀ ਬੜੀਆਂ ਚੀਜ਼ਾਂ ਖਾਣ ਨੂੰ ਲੈ ਕੇ ਆਈ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਅਗਮ ਨੂੰ ਵੀ ਨਾਲ ਲੈ ਜਾਣਾ ਸੀ।
ਪੁੱਤ, ਫਿਰ ਪੈਸੇ ਦੀ ਗੱਲ ਆ ਨਾ, ਜਿਹਦੇ ਕੋਲ ਪੈਸੇ ਉਹ ਸਾਰੇ ਆਪਣੀਆਂ ਰੀਝਾਂ ਕਰਦੇ, ਤੇ ਜਿਹਦੇ ਕੋਲ ਸਾਡੇ ਵਰਗੇ ਕੋਲ ਹੋਣਾ ਹੀ ਕੁਛ ਨਹੀਂ, ਉਹਨੇ ਕੀ ਕਰਨਾ? ਉਹ ਤਾਂ ਟਾਈਮ ਪਾਸ ਹੀ ਆ। ਚੱਲ ਕਰ ਲਾ ਕੰਮ ਕਾਰ ਜਿਹੜਾ ਕਰਨ ਵਾਲਾ ਵਾ, ਬਾਕੀ ਤੇ ਮੈਂ ਸਾਰੇ ਕਰ ਲਏ ਤੇ ਪਿੰਦਰ ਵੀ ਚਲ ਗਿਆ ਕੰਮ ਤੇ, ਤੇ ਡੈਡੀ ਤੇਰਾ ਗਿਆ ਦਵਾਈ ਲੈਣ, ਆ ਜਾਣਾ ਛੇਤੀ ਉਹਨਾਂ ਨੇ।
ਚਲੋ ਮੰਮੀ, ਚੰਗਾ ਸਗੋਂ ਡੈਡੀ ਗਏ ਨੇ ਦਵਾਈ ਹਾਂਜੀ, ਠੀਕ ਹੈ।
ਜਾ ਮੇਰੀ ਧੀ, ਮਾਰ ਲਾ ਹੱਥ। ਨਾ ਪੁੱਤ, ਮੈਂ ਮੰਜੀ ਧੁੱਪੇ ਉੱਥੇ ਲੈ ਚੱਲੀ ਹਵੇਲੀ, ਤੇ ਜੇ ਕੋਈ ਕੰਮ ਵਾ ਤੇ ਮੈਨੂੰ ਉੱਥੇ ਦੱਸ ਦੀਂ, ਸਬਜ਼ੀ ਸੁਬਜ਼ੀ ਮੈਂ ਕੱਟ ਦਾਂਗੀ ਤੈਨੂੰ।
ਤੇ ਮੰਮੀ, ਧੁੱਪ ਤੇ ਇੱਥੇ ਵੀ ਬਥੇਰੀ ਹੈ।
ਗੱਲ ਸੁਣ ਇੱਥੇ ਕੰਧਾਂ ਨੇ ਆਲੇ ਦੁਆਲੇ, ਕੋਈ ਨਾ ਕੋਈ ਸਹੇਲੀ ਭੈਣ ਮਿਲ ਪੈਂਦੀ ਆ ਤੇ ਵਾਹਵਾ ਗੱਲਾਂ ਕਰ ਲਈਦੀਆਂ ਤੇ ਦਿਨ ਲੰਘ ਜਾਂਦਾ ਵਾ।
ਇੱਥੇ ਬਹਿ ਜਾਓ ਘੜੀ।
ਤੇ ਮੈਂ ਜਾਨੀ ਆ ਤੇ ਮੈਨੂੰ ਕੋਈ ਸਬਜ਼ੀ ਦੇ ਆ, ਫੋਨ ਰੱਖ।
ਸਬਜ਼ੀ ਤੇ ਮੰਮੀ ਕੋਈ ਨਹੀਂ ਬਣਾਉਣੀ, ਦਾਲ ਬਣਾਉਣੀ, ਉਹ ਮੈਂ ਚੁਗ ਲਈ ਹੈ ਤੇ ਧਰਨ ਲੱਗੀ ਆ।
ਚੱਲ ਠੀਕ ਆ ਫਿਰ, ਹੈਂ। ਮੈਂ ਘੜੀ ਕੁ ਉੱਥੇ ਬਹਿਨੀ ਆ। ਲੈ ਦਵਾਈ।
ਆਹੋ, ਦਵਾਈ ਲਿਆਂਤੀ, ਉਹ ਝੋਲੇ 'ਚ ਹੀ ਉਹ।
ਤੇ ਟੈਸਟ ਕਰਾ ਲਏ ਸਾਰੇ?
ਉਹ ਕਰਾਏ ਟੈਸਟ ਵੀ।
ਹਾਂ।
1000 ਰੁਪਈਆ ਲੈ ਲਿਆ ਅਗਲਿਆਂ ਨੇ।
ਤੇ ਫਿਰ ਕੀ ਹੋ ਗਿਆ ਵਾ? ਤੇ ਦਵਾਈ ਵੀ ਤੇ ਚੱਜ ਦੀ ਲੈਂਦੀ ਹੈ ਨਾ ਹੁਣ।
500 ਦੀ ਦਵਾਈ ਆ ਗਈ ਉਹ। 2000 ਮੁੰਡੇ ਨੇ ਦਿੱਤਾ ਸੀ। ਆ 500 ਵਧਿਆ ਹੀ ਰੱਖ ਲਾ।
ਚੱਲ ਕੋਈ ਗੱਲ ਨਹੀਂ।
ਤੇ ਆਹ ਰਿਪੋਰਟ ਹੀ ਉਹ।
ਤੇ ਕੀ ਪੁੱਛਣਾ, ਕੀ ਆਇਆ ਵਾ ਰਿਪੋਰਟ 'ਚ?
ਕਹਿੰਦਾ ਇਨਫੈਕਸ਼ਨ ਵਾ ਤੇ ਨਾਲੇ ਖੂਨ ਖਾਨ ਸੰਘਣਾ ਵਾ।
ਅੱਛਾ, ਅੱਛਾ।
ਹਾਂ, ਉਹ ਵੀ ਹੈਗਾ ਹੀ ਨੁਕਸ, ਤਾਂ ਹੀ ਚੱਕਰ ਜਿਹੇ ਵੀ ਆਉਂਦੇ ਸੀ ਉਹ। ਕਹਿੰਦਾ ਇਸੇ ਕਰਕੇ ਆਉਂਦੇ ਸੀ ਚੱਕਰ।
ਚੱਲ ਕੋਈ ਨਹੀਂ ਫਿਰ, ਹੁਣ ਆਪਣਾ ਤਾਂ ਹੁਣ ਇਹੋ ਹੀ ਨਾ ਦਵਾਈ ਵੀ ਦਵਾਈ ਲੈ ਆਓ ਤੇ ਵੀ ਖਾਓਗੇ ਤੇ ਠੀਕ ਹੋ ਜਾਓਗੇ।
ਪਿੰਦਰ ਚੱਲ ਗਿਆ ਕੰਮ ਤੇ?
ਆ ਪਿੰਦਰ ਵਿਚਾਰਾ ਗਿਆ ਹੀ ਆ ਹਜੇ ਤੇ ਮੈਂ ਚੱਲ ਇੱਥੋਂ ਘਰੋਂ ਤੇ ਵਿਚਾਰਾ ਤੁਰ ਕੇ ਗਿਆ, ਆਂਦਾ ਇੱਥੋਂ ਕਿਸੇ ਦੇ ਮੋਟਰਸਾਈਕਲ ਤੇ ਬਹਿ ਜਾਵਾਂਗਾ, ਕਈ ਲੰਘਦੇ ਲੁੰਘਦੇ ਹੁੰਦੇ ਨੇ।
ਕਿਹਦੇ ਨਾਲ ਗਿਆ? ਹੂੰ।
ਤੇ ਮੈਂ ਕਿਹਾ ਚੱਲ ਜਾ ਪੁੱਤ ਫਿਰ, ਹੁਣ ਕੀ ਕਰਨਾ।
ਮੈਂ ਤਾਂ ਹੀ ਡਾਕਟਰ ਵੱਲ ਜਾਂਦਾ ਨਹੀਂ ਹੈ ਨਾ, ਡਾਕਟਰ ਵੀ ਜਦੋਂ ਚੱਲ ਜਾਈਏ ਨਾ ਤੇ ਪੈਸੇ ਬੜੇ ਲੈਂਦੇ ਆ।
ਹੁਣ ਜਿਹੜੀ ਦਵਾਈ ਲਿਆਂਦੀ ਆ ਨਾ, ਇਹ ਧਿਆਨ ਨਾਲ ਖਾ ਲਿਓ ਜਿੱਦਾਂ ਜਿੱਦਾਂ ਨੇ ਦੱਸੀ।
1500 ਰੁਪਈਏ ਦਾ ਕਈ ਕੁਛ ਆ ਜਾਣਾ ਸੀ।
ਉਹ ਚੱਲ ਕੁਛ ਨਹੀਂ ਹੋ ਗਿਆ, ਤੇਰੇ ਨਾਲੋਂ 1500 ਚੰਗਾ ਵਾ।
ਪੈਸਾ ਲੱਭਣ ਨਹੀਂ ਡਿਆ। ਮੁੰਡਾ ਵਿਚਾਰਾ ਕੀ ਕਰੂਗਾ?
ਕੋਈ ਗੱਲ ਨੀ।
ਚੱਲ ਏਦਾਂ ਕਰ, ਘੁੱਟ ਕੁ ਪਾਣੀ ਗਰਮ ਕਰ ਦੇ ਤੇ ਮੈਂ ਫਿਰ ਉਹ ਦਵਾਈ ਖਾ ਲਾਂ।
ਚੱਲ ਮੈਂ ਜਾਨੀ।
ਹੈਂ?
ਮੈਂ ਜਾਨੀ ਹਾਂ।
ਮੈਂ ਇੱਥੇ ਘੜੀ ਕੁ ਰੈਸਟ ਕਰ ਲਾਂ ਫਿਰ।
ਜਾਨੀ।
ਲਿਆ। ਆ ਲੈ ਜਾ, ਏਦਾਂ ਰੱਖ ਦੇ, ਮੈਂ ਰਿਪੋਰਟ ਵੀ ਵਿੱਚ ਪਾ ਦਾਂ ਇਹਦੇ।
ਪਾ ਦੋ।
ਨਾਲੇ ਉਹਨੂੰ ਦੱਸ ਛੜੀ ਨਵ ਨੂੰ, ਇਹਦੇ ਚ ਮੇਰੀ ਦਵਾਈ ਆ, ਕਿਤੇ ਸੁੱਟ ਸੱਟ ਨਾ ਦੇਣ। ਹੈਂ?
ਨਹੀਂ ਨਹੀਂ, ਸੁੱਟਣੀ ਕਿਉਂ ਆ?
ਆਹੋ। ਆ ਮੈਂ ਹੁਣ ਇੱਥੇ ਪੈਣਾ। ਉਹ ਬੱਲੇ ਬੱਲੇ।
ਜੱਸ, ਗੱਲ ਸੁਣੋ ਹਾਂ ਮੇਰੀ।
ਹਾਂਜੀ। ਹਾਂਜੀ।
ਮੈਂ ਕਿਹਾ ਅੱਜ ਮੈਨੂੰ ਛੁੱਟੀ ਆ ਤੇ ਤੇਰੀ ਭੈਣ ਕੋਲ ਨਾ ਹੋ ਕੇ ਆਈਏ।
ਹਾਂ। ਉੱਥੇ ਕੀ ਕਰਨ ਜਾਣਾ ਵਾ ਪਰਮ, ਰਹਿਣ ਦੋ।
ਵੇ ਮੇਰੀ ਗੱਲ ਸੁਣ, ਮੇਰੀ ਵੀ ਰਿਸ਼ਤੇਦਾਰੀ ਆ, ਹੁਣ ਮੈਨੂੰ ਛੁੱਟੀ ਆ, ਮੈਂ ਕਿਹਾ ਚੱਲ ਹੋ ਆਉਂਦੇ ਆ, ਨਾਲੇ ਘੁੰਮ ਫਿਰ ਕੇ ਆਉਂਦੇ ਆ। ਘਰ ਵੀ ਕੀ ਕਰਨਾ ਵਾ ਦੱਸ ਸਾਰਾ ਦਿਨ।
ਕੋਈ ਨਹੀਂ, ਆਪਾਂ ਫਿਰ ਕਿਸੇ ਦਿਨ ਚੱਲ ਜਾਂਗੇ, ਰਹਿਣ ਦੋ, ਉੱਥੇ ਨਹੀਂ ਜਾਣਾ ਹੈਗਾ।
ਫੇਰ ਕਿਸੇ ਦਿਨ ਮੇਰੇ ਕੋਲ ਨਹੀਂ ਜਾਇਆ ਜਾਣਾ। ਮੈਂ ਤੈਨੂੰ ਅੱਜ ਤਾਂ ਕਹਿਣ ਡਿਆ ਕਿ ਚੱਲ ਹੌਲੀਡੇ ਆ, ਉੱਥੇ ਮਨਾ ਆਉਂਦੇ ਜਾ ਕੇ। ਜਾਣਾ ਹੀ ਆ।
ਚਲੋ ਜੇ ਜਾਣਾ ਵਾ ਤੇ ਫਿਰ ਕੋਈ ਨਹੀਂ, ਹੋ ਜਾਓ ਰੈਡੀ, ਫਿਰ ਚੱਲ ਜਾਂਦੇ ਆ। ਮੈਂ ਕਰ ਦਿੰਦੀ ਫੋਨ ਉਹਨੂੰ।
ਕਾਲ ਕਰਦੇ ਆ ਉਹਨਾਂ ਨੂੰ, ਕਹਿ ਕਿ ਅਸੀਂ ਆਉਣਾ ਵਾ ਤੇ ਠੀਕ ਆ।
ਕੋਈ ਨਹੀਂ ਕਰ।
ਹਾਂ, ਜ਼ਿਆਦਾ ਕੁਛ ਨਾ ਲੈ ਕੇ ਆਉਣਾ, ਐਵੇਂ ਬੋਝ ਪਊਗਾ ਕਿਸੇ ਤੇ।
ਨਹੀਂ ਨਹੀਂ, ਨਹੀਂ ਲੈ ਕੇ ਆਉਂਦੇ, ਉਹਨਾਂ ਨੇ ਕੀ ਲੈ ਕੇ ਆਉਣਾ ਵਾ ਉੱਥੇ।
ਠੀਕ ਆ। ਹਾਂ।
ਕੋਈ ਨਹੀਂ, ਉਹਨਾਂ ਨੇ ਕੀ ਲੈ ਆਉਣਾ ਵਾ ਖਾਣ ਨੂੰ ਕਿਤੇ ਬੜਾ ਖਾਸ। ਕੋਈ ਨਹੀਂ, ਮੈਂ ਕਰ ਦਿੰਦੀ ਫੋਨ, ਫਿਰ ਤੁਸੀਂ ਹੋ ਜਾਓ ਰੈਡੀ, ਮੈਂ ਚੱਲ ਜਾਂਦੇ ਆਪਾਂ।
ਚੱਲ ਠੀਕ ਆ, ਮੈਂ ਪਾ ਲਾਂ।
ਠੀਕ ਆ। ਇਹਨਾਂ ਨੂੰ ਕਿੱਥੇ ਚੇਤੇ ਆ ਗਿਆ ਵਾ ਉੱਥੇ ਜਾਣ ਦਾ? ਐਵੇਂ ਮੈਨੂੰ ਤਾਂ ਸ਼ਰਮ ਹੀ ਆਉਂਦੀ ਆ ਉੱਥੇ ਲੈ ਕੇ ਜਾਣ ਤੋਂ। ਪਤਾ ਨਹੀਂ ਕਿੱਦਾਂ ਦੇ ਉਹਨਾਂ ਦੇ ਹਾਲਾਤ ਵਾ, ਪਤਾ ਨਹੀਂ ਕੀ ਕਰਨਾ ਉੱਥੇ ਜਾ ਕੇ ਇਹਨਾਂ ਨੇ।
ਨਾ ਪੁੱਤ।
ਹਾਂਜੀ ਮੰਮੀ।
ਆ ਵਾਹਵਾ ਸਮਾਨ ਆਇਆ ਈ ਅਗਮ ਦਾ ਖਾਣ ਪੀਣ ਦਾ।
ਚਲੋ ਮੰਮੀ, ਫਿਰ ਤੇ ਵਧੀਆ ਵਾ।
ਆ ਪੰਜੀਰੀ ਪੰਜੂਰੀ ਹੁਣ ਸਾਡੇ 10 ਦਿਨ ਲੰਘ ਜਾਣੇ ਆ। ਆ ਵੇਖਿਆ।
ਤੇ ਹੋਰ ਚਲੋ ਵਧੀਆ ਵਾ ਮੰਮੀ। ਆ ਸੁੱਕੀਆਂ ਰੋਟੀਆਂ ਖਾਈ ਦੀਆਂ ਸੀ ਤੇ ਚੱਲ ਘਿਓ ਨਾਲ ਚੋਪੜ ਲਿਆ ਕਰਾਂਗੇ ਮਾਸਾ ਆਪਣੀ ਤੇ ਪਿੰਦਰ ਨੂੰ ਤੇ ਡੈਡੀ ਨੂੰ ਚੋਪੜ ਕੇ ਦੇ ਦਿਆ ਕਰਾਂਗੇ।
ਆਹੋ ਚੱਲ ਕੋਈ ਨਹੀਂ, ਫਿਰ ਮੈਂ ਰੱਖਾਂ ਹੁਣ।
ਹਾਂਜੀ, ਤੁਸੀਂ ਉੱਥੇ ਰਸੋਈ ਦੇ ਵਿੱਚ ਰੱਖ ਦਿਓ।
ਆ ਦੇ ਦੇ ਭਾਂਡੇ ਨੂੰ।
ਆ ਲਓ, ਆ ਵੀ ਲੈ ਜਾਓ।
ਜੱਸ ਦਾ ਫੋਨ, ਇਹ ਤੇ ਮੈਨੂੰ ਕਦੇ ਫੋਨ ਕਰਦੀ ਨਹੀਂ ਆ। ਅੱਜ ਕਿੱਧਰੋਂ ਦਿਨ ਚੜਿਆ ਵਾ? ਹੈਲੋ। ਹਾਂ ਹਾਂ, ਵਧੀਆ, ਤੂੰ ਸੁਣਾ? ਬੜਾ ਵਧੀਆ ਵਾ। ਅੱਛਾ, ਆਉਣ ਲੱਗੇ ਆ? ਸੱਚੀ? ਚਲ ਵਧੀਆ ਵਾ ਫਿਰ, ਆ ਜਾਓ, ਅਸੀਂ ਤੇ ਘਰੇ ਹੀ ਆ, ਅਸੀਂ ਕਿੱਥੇ ਜਾਣਾ ਵਾ? ਕੋਈ ਨਹੀਂ, ਕੋਈ ਨਹੀਂ, ਆ ਜਾਇਓ ਤੁਸੀਂ। ਤੇ ਸੇਵਾ ਦੱਸ ਤੇਰੀ ਕਿੱਦਾਂ ਦੀ ਕਰੀਏ? ਲੈ ਚੱਲ ਕੋਈ ਗੱਲ ਨਹੀਂ, ਜਿੰਨੇ ਜੋਗੇ ਹੋਵਾਂਗੇ ਓਨੇ ਕਰਾਂਗੇ। ਕੋਈ ਨਹੀਂ, ਕੋਈ ਨਹੀਂ, ਤੁਸੀਂ ਆ ਜਾਓ। ਚੱਲ ਠੀਕ ਹੈ, ਕੋਈ ਨਹੀਂ, ਆ ਜਾਇਓ ਫਿਰ। ਚੰਗਾ। ਆ ਤੇ ਬੜਾ ਹੀ ਵਧੀਆ ਵਾ। ਪਤਾ ਨਹੀਂ ਇਹਦਾ ਕਿੱਦਾਂ ਦਿਲ ਕਰ ਆਇਆ ਮੇਰੇ ਕੋਲ ਆਉਣ ਦਾ। ਪਿੰਦਰ ਨਾਲ ਜਾ ਕੇ ਗੱਲ ਕਰਦੀ ਆ ਕਿ ਥੋੜਾ ਬਹੁਤਾ ਖਾਣ ਪੀਣ ਦਾ ਸਮਾਨ ਲੈ ਆਉਣਗੇ ਉਹਨਾਂ ਵਾਸਤੇ। ਪਿੰਦਰ, ਤੁਸੀਂ ਇੱਥੇ ਬੈਠੇ ਇਹਦੇ ਨਾਲ ਖੇਡਣ ਡਏ ਹੋ ਤੇ ਅੱਜ ਨਾ ਹਾਂ ਜਾਇਓ ਕੰਮ ਤੇ, ਛੁੱਟੀ ਕਰ ਲਓ।
ਕਿਉਂ, ਕੀ ਗੱਲ ਹੋ ਗਈ ਏ? ਅੱਜ ਤੇ ਛੁੱਟੀ ਐ, ਐਤਵਾਰ ਆ, ਤੈਨੂੰ ਨਹੀਂ ਪਤਾ?
ਓਹੋ, ਮੇਰੇ ਦਿਮਾਗ 'ਚ ਹੀ ਨਹੀਂ ਸੀ। ਜੱਸ ਦਾ ਨਾ ਫੋਨ ਆਉਣ ਡਿਆ ਸੀ।
ਅੱਛਾ।
ਤੇ ਉਹਨਾਂ ਨੇ ਆਉਣਾ ਵਾ ਆਪਣੇ ਕੋਲ।
ਅੱਜ?
ਹਾਂਜੀ, ਤੁਸੀਂ ਜਾ ਕੇ ਨਾ ਚਾਹ ਪਾਣੀ ਦਾ ਸਮਾਨ ਲੈ ਆਓ ਹਾਂ।
ਕੋਈ ਨਹੀਂ, ਲੈ ਆਉਣਾ ਵਾ। ਸ਼ੁਕਰ ਆ ਉਹਨਾਂ ਨੂੰ ਵੀ ਰਾਹ ਆਇਆ ਸਾਡੇ ਘਰ ਦਾ।
ਤੇ ਹੋਰ, ਮੈਨੂੰ ਤੇ ਆਪ ਬੜੀ ਖੁਸ਼ੀ ਹੋਣ ਦੀ ਹੈ ਕਿ ਮੇਰੀ ਭੈਣ ਨੇ ਆਉਣਾ ਵਾ।
ਚੱਲ ਠੀਕ ਆ, ਕੋਈ ਨਹੀਂ, ਮੈਂ ਲੈ ਆਉਣਾ। ਤੇ ਚਾਹ ਪਾਣੀ ਦਾ ਸਮਾਨ ਤੇ ਹੋਰ ਕੁਝ ਸਬਜ਼ੀ ਸੁਬਜ਼ੀ?
ਸਬਜ਼ੀ ਸੁਬਜ਼ੀ ਲੈ ਆਇਓ ਤੇ ਚਾਹ ਪਾਣੀ ਦਾ ਸਮਾਨ ਲੈ ਆਇਓ ਤੇ ਠੰਡਾ ਨਾ ਲਿਆਇਓ, ਠੰਡ ਹੀ ਆ।
ਚੱਲ ਵੇਖ ਲੈ, ਜੇ ਨਹੀਂ ਤੇ ਲੈ ਆਵਾਂਗੇ ਨਹੀਂ ਤੇ।
ਨਹੀਂ ਨਹੀਂ, ਰਹਿਣ ਦਿਓ, ਉਹ ਘੱਟ ਹੀ ਪੀਂਦੇ ਨੇ, ਪੜ੍ਹੇ ਲਿਖੇ ਹੈਗੇ ਨੇ ਤੇ ਤੁਹਾਨੂੰ ਪਤਾ ਵਾ ਉਹਨਾਂ ਨੇ ਕਿੱਥੋਂ ਪੀਣਾ ਵਾ।
ਚੱਲ ਠੀਕ ਆ, ਕੋਈ ਨਹੀਂ, ਮੈਂ ਲੈ ਆਉਣਾ ਸਮਾਨ।
ਉੱਦਾਂ ਹੀ ਪਾਣੀ ਪੂਣੀ ਪਿਆ ਦਾਂਗੇ ਤੇ ਬਾਕੀ ਵਧੀਆ ਲੈ ਆਇਓ ਸਮਾਨ।
ਉਹ ਨਹੀਂ, ਵਧੀਆ ਲੈ ਕੇ ਆਵਾਂਗਾ, ਮਾੜਾ ਥੋੜੀ ਲਿਆਉਣਾ ਵਾ, ਪੈਸੇ ਤੇ ਖਰਚਣੇ ਹੀ ਆ।
ਆਹੋ, ਚਲੋ ਲੈ ਆਇਓ ਫਿਰ।
ਤੇ ਚੱਲ ਕੋਈ ਨਹੀਂ, ਕਦੋਂ ਕੁ ਆਉਣਾ ਓਦਾਂ ਉਹਨਾਂ ਨੇ?
ਕਹਿੰਦੇ ਸੀ ਹਲੇ ਅਸੀਂ ਤਿਆਰ ਤਿਉਰ ਹੋਣਾ ਵਾ, ਲੱਗ ਜਾਣੀ ਘੜੀ ਉਹਨਾਂ ਨੂੰ।
ਅੱਛਾ। ਚੱਲ ਠੀਕ ਆ ਫਿਰ, ਪਹਿਲਾਂ ਲੈ ਆਈਏ ਹਨਾ।
ਤੁਸੀਂ ਲਿਆ ਕੇ ਤੇ ਰੱਖ ਲਓ।
ਚਲੋ, ਆ ਗਿਆ ਮੈਂ।
ਚਲ ਆ ਜਾ ਮਾਸੀ, ਘਰੇ ਚੱਲੀਏ।
ਨਾ ਪੁੱਤ।
ਹਾਂਜੀ ਮੰਮੀ।
ਕਦੋਂ ਕੁ ਆਉਣਾ ਫਿਰ ਤੇਰੀ ਭੈਣ ਨੇ?
ਮੰਮੀ, ਲੱਗ ਜਾਣੀ ਘੜੀ ਕੁ ਉਹਨਾਂ ਨੂੰ, ਹਲੇ ਉਹਨਾਂ ਨੇ ਤਿਆਰ ਤਿਉਰ ਹੋਣਾ ਵਾ।
ਚੱਲ ਤੂੰ ਫਿਰ ਮਾਰ ਲਾ ਅੰਦਰ ਬਾਹਰ ਸਾਰੇ ਹੱਥ, ਤਾਂ ਸਫਾਈ ਹੋ ਜੂਗੀ।
ਹਾਂਜੀ, ਤੇ ਤੁਸੀਂ ਰੋਟੀ ਪਾਣੀ ਦੀ ਤਿਆਰੀ ਕਰ ਲਓ ਹਾਂ।
ਕੋਈ ਗੱਲ ਨਹੀਂ, ਮੈਂ ਕਰ ਹਾਂ, ਮੈਂ ਕਰਨੀ, ਚੱਲ ਠੀਕ ਹੈ।
ਸਬਜ਼ੀਆਂ ਸੁਬਜ਼ੀਆਂ ਚੀਰ ਦਿਓ।
ਨਾ ਪੁੱਤ, ਪ੍ਰਾਹੁਣੇ ਆ ਗਏ ਜਾਪਦੇ, ਜਾ ਗੇਟ ਖੋਲ ਮੇਰੀ ਧੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਨਾ?
ਸ਼ੁਕਰ ਆ ਕਿਤੇ ਤੈਨੂੰ ਵੀ ਮੇਰੇ ਘਰ ਦਾ ਰਾਹ ਆਇਆ ਵਾ।
ਨਹੀਂ ਨਹੀਂ, ਅਸੀਂ ਕਿਹਾ ਚੱਲ ਜਾਂਦੇ ਆਂ ਅੱਜ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆਜੋ, ਬਹਿ ਜਾਓ ਇੱਥੇ। ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਈ ਹਾਂ।
ਆ ਲੈ ਜੀ ਨਾ।
ਕਿੱਦਾਂ ਪੁੱਤ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ। ਤੇ ਤੇਰੀ ਭੈਣ ਜੀ ਨਾਲ ਲੈ ਆਉਣਾ ਸੀ।
ਹਾਂਜੀ, ਕੋਈ ਨਹੀਂ, ਉਹ ਵੀ ਆਉਣਗੇ। ਅਸੀਂ ਕਿਹਾ ਪਹਿਲਾਂ ਅੱਜ ਜਾ ਆਈਏ ਅਸੀਂ।
ਅੱਛਾ ਅੱਛਾ।
ਹਾਂਜੀ।
ਨਾ ਪੁੱਤ, ਲਿਆ ਪਾਣੀ ਧਾਣੀ।
ਹੋਰ ਸੁਣਾਓ ਤੁਸੀਂ, ਸਿਹਤਾਂ ਕਿੱਦਾਂ?
ਬਸ ਠੀਕ ਠਾਕ, ਜਿਹੜਾ ਦਿਨ ਲੰਘਦਾ ਵਾ, ਮਾਲਕ ਲੰਘਾਈ ਜਾਂਦਾ ਵਾ।
ਹਾਂਜੀ। ਹੋਰ ਸੁਣਾਓ ਮਾਸੀ, ਕੀ ਹਾਲ ਚਾਲ ਪਿੰਦਰ ਦਾ?
ਪਿੰਦਰ ਠੀਕ ਆ, ਜਰੀ ਕੁ ਗਿਆ ਅੱਡੇ ਤੱਕ।
ਅੱਛਾ, ਠੀਕ।
ਹੋਰ ਨਵ, ਤੂੰ ਸੁਣਾ?
ਠੀਕ, ਵਧੀਆ।
ਤੇ ਆ ਜਾ ਕਰ ਤੂੰ ਵੀ ਕਿਤੇ।
ਕੋਈ ਗੱਲ ਨਹੀਂ, ਅਸੀਂ ਵੀ ਆਵਾਂਗੇ। ਮੈਨੂੰ ਇੰਨੇ ਬੜੇ ਚਾਅ ਵਾ ਕਿ ਮੇਰੀ ਭੈਣ ਆਈ ਆ।
ਆਹੋ, ਚੱਲ ਕੋਈ ਨਹੀਂ, ਲੈ ਆ ਚੇਅਰ, ਇੱਥੇ ਬਹਿ ਜਾ।
ਕੋਈ ਨਹੀਂ, ਮੈਂ ਲੈ ਕੇ ਆਉਂਦੀ ਚਲੋ ਤੁਸੀਂ।
ਪੁੱਤ, ਗਲਾਸ ਲੈ ਜਾ ਮੇਰੀ ਧੀ। ਚੱਲ ਪੁੱਤ, ਮੈਂ ਵੇਖਾਂ ਨਾਲ ਦੇ ਨਾਲ ਕੋਈ ਕੰਮ ਧੰਦਾ ਹੈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਇੱਥੇ ਬਹਿ ਜਾ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਆਪਣਾ।
ਕਿੱਧਰ ਗਏ ਸੀਗੇ?
ਇੱਥੇ ਹਾਂ, ਜਾਣਾ ਕਿੱਥੇ।
ਤੇ ਮਾਸੜ ਜੀ ਨਜ਼ਰ ਆਉਂਦੇ?
ਉਹ ਡੈਡੀ ਇੱਥੇ ਨੇ, ਡੇ ਹੋਣੇ ਕੋਈ ਕੰਮ ਕੁਮ ਕਰਨ।
ਅੱਛਾ ਅੱਛਾ, ਹੋਰ ਸਿਹਤਾਂ ਦਾ ਦੱਸੋ ਕਿੱਦਾਂ?
ਵਧੀਆ ਵਧੀਆ, ਠੀਕ ਠਾਕ।
ਕੰਮ ਕਾਰ ਵਧੀਆ ਚੱਲੀ ਜਾਂਦਾ?
ਬਸ ਵਧੀਆ ਚੱਲੀ ਜਾਂਦਾ।
ਚਲੋ ਬਿਲਕੁਲ ਜੀ, ਵਧੀਆ ਚਾਹੀਦਾ ਸਾਨੂੰ।
ਹੋਰ ਘਰ ਸਾਰੇ ਵਧੀਆ ਨੇ?
ਹਾਂਜੀ, ਉਹ ਵੀ ਠੀਕ ਆ ਸਾਰੇ।
ਚਲੋ।
ਆਉਣਾ ਸੀ ਉਹਨਾਂ ਨੇ, ਮੈਂ ਕਿਹਾ ਚਲੋ ਪਹਿਲਾਂ ਅਸੀਂ ਹੋ ਆਉਂਦੇ ਆ।
ਚਲੋ ਵਧੀਆ ਕੀਤਾ, ਤੁਹਾਨੂੰ ਮਸਾਂ ਰਾਹ ਆਇਆ ਏ।
ਹਾਂ, ਰਾਹ ਤੇ ਚਲੋ ਹੁਣ ਟਾਈਮ ਵੀ ਹੋ ਗਿਆ ਸੀ ਵਿਆਹ ਨੂੰ। ਮੈਂ ਕਿਹਾ ਚੱਲ ਇਹ ਮੈਂ ਯਾਦ ਤੇ ਕਰਦੀ ਰਹਿੰਦੀ ਆ ਤੇ ਦੀਦੀ ਫੋਨ ਲਾਉਂਦੇ ਰਹਿੰਦੇ, ਮੈਂ ਕਿਹਾ ਚੱਲ ਹੋ ਕੇ ਆਉਂਦੇ ਇੱਕ ਵਾਰ।
ਨਹੀਂ ਚਲੋ ਵਧੀਆ ਕੀਤਾ ਜੀ ਤੇ।
ਹਾਂਜੀ।
ਨਵਦੀਪ, ਚਾਹ ਲੈ ਆਉਣੀ ਸੀ।
ਆ ਗਏ ਬਸ।
ਆ ਕੇ ਇੱਕ ਮਿੰਟ, ਮੈਂ ਮੇਜ਼ ਫੜ ਲਿਆਵਾਂ।
ਹਾਂਜੀ, ਫੜ ਲਿਓ।
ਫੜੋ।
ਚਲੋ ਜੱਸ।
ਕੋਈ ਨਹੀਂ, ਪੀਓ ਤੁਸੀਂ। ਹੋਰ ਨਵ ਸੁਣਾ, ਇੱਥੇ ਤੰਗ ਤਾਂ ਨਹੀਂ ਤੂੰ ਜ਼ਿਆਦਾ?
ਵੇਖ ਲੈ, ਤੈਨੂੰ ਪਤਾ ਹੀ ਆ ਕਿੱਦਾਂ ਦੇ ਹਾਲਾਤ ਨੇ, ਹੁਣ ਤੰਗ ਤੇ ਹੈ ਹੀ ਆ, ਪਰ ਕੀ ਕਰੀਏ?
ਗੁਜ਼ਾਰਾ ਹੋ ਜਾਂਦਾ।
ਗੁਜ਼ਾਰਾ ਹੁਣ ਔਖੇ ਸੌਖੇ ਹੋ ਕੇ ਕਰਨਾ ਹੀ ਪੈਣਾ ਵਾ। ਕਿਸਮਤ ਦੀ ਖੇਡ ਆ। ਵੇਖ ਲੈ ਤੇਰੀ ਕਿਸਮਤ ਕਿੰਨੀ ਚੰਗੀ ਆ ਤੇ ਮੇਰੀ ਕਿਸਮਤ ਵੇਖ ਲੈ, ਹੈਗੀਆਂ ਅਸੀਂ ਦੋਵੇਂ ਭੈਣਾਂ ਹੀ ਆ। ਤੈਨੂੰ ਕਿੰਨਾ ਵਧੀਆ ਘਰ ਬਾਰ ਮਿਲ ਗਿਆ ਵਾ ਤੇ ਮੈਂ ਕੋਈ ਵੀ ਚੀਜ਼ ਲੈਣੀ ਹੁੰਦੀ ਆ ਨਾ ਤੇ ਤਰਲੇ ਲੈਂਦੀ ਆ ਵੀ ਕਿੱਥੋਂ ਅਸੀਂ ਆਹ ਚੀਜ਼ ਲਵਾਂਗੇ ਤੇ ਕਿੱਦਾਂ ਹੀ ਕਰਾਂਗੇ। ਤੇ ਪਰ ਕੀ ਕਰੀਏ, ਹੁਣ ਗੁਜ਼ਾਰਾ ਤੇ ਕਰਨਾ ਹੀ ਪੈਣਾ ਔਖੇ ਸੌਖੇ ਹੋ ਕੇ।
ਉਹ ਤਾਂ ਹੁਣ ਕਰਨਾ ਹੀ ਪੈਣਾ ਵਾ। ਹੁਣ ਦੇਖ, ਡੈਡੀ ਨੇ ਤੈਨੂੰ ਵਧੀਆ ਘਰ ਹੀ ਵਿਆਹਿਆ ਸੀ, ਪਰ ਹੁਣ ਤੁਹਾਡੇ ਹਾਲਾਤ ਹੀ ਉਦਾਂ ਦੇ ਹੋ ਗਏ ਤੇ ਹੁਣ ਕੀ ਕਰ ਸਕਦੇ ਆ ਹਨਾ। ਪਰ ਚੱਲ ਕੋਈ ਨਹੀਂ, ਜੇ ਤੈਨੂੰ ਕਿਤੇ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ ਤੇ ਮੈਨੂੰ ਦੱਸ ਦਿਆ ਕਰ। ਉਦਣ ਵੀ ਤੂੰ ਫੋਨ ਲਾਇਆ ਸੀਗਾ, ਪਰ ਮੇਰੀ ਸੱਸ ਸੀ ਨਾ ਲਾਗੇ, ਤਾਂ ਕਰਕੇ ਮੈਂ ਤੈਨੂੰ ਮਨਾ ਕਰਤਾ ਸੀ।
ਚਲੋ ਕੋਈ ਗੱਲ ਨਹੀਂ, ਫੇਰ ਕੀ ਆ, ਘਰ ਵਿੱਚ ਪੁੱਛਣਾ ਹੀ ਪੈਂਦਾ ਵਾ 100 ਬੰਦੇ ਨੂੰ। ਨਾਲੇ ਅਸੀਂ ਤੇਰੇ ਤੋਂ ਕਿਹੜਾ ਕਦੇ ਇੱਕ ਵਾਰੀ ਪੈਸੇ ਮੰਗੇ ਆ, ਕਿੰਨੀ ਵਾਰੀ ਤੇ ਲਏ ਨੇ। ਫਿਰ ਅਗਲਿਆਂ ਨੂੰ ਵੀ ਹੁੰਦਾ ਵਾ ਕਿ ਉਹ ਇੰਨੇ ਜੋਗੇ ਵੀ ਨਹੀਂ ਹੈਗੇ, ਬਾਰ-ਬਾਰ ਫੋਨ ਕਰਕੇ ਤੇ ਪੈਸੇ ਮੰਗਦੇ ਰਹਿੰਦੇ ਨੇ। ਮੈਂ ਵੀ ਸਮਝਦੀ ਆ ਮਜਬੂਰੀ ਤੇਰੀ ਕਿ ਘਰ ਵਿੱਚ ਬੰਦਾ ਕੀ ਜਵਾਬ ਦੇ ਕਿ ਮੇਰੀ ਭੈਣ ਹੁਣ ਫੇਰ ਪੈਸੇ ਮੰਗਣ ਦੀ। ਤੇ ਕੋਈ ਨਹੀਂ, ਤੂੰ ਫਿਕਰ ਨਾ ਕਰ, ਸਾਡਾ ਤੇ ਟਾਈਮ ਪਾਸ ਹੋ ਹੀ ਜਾਣਾ ਵਾ।
ਚੱਲ ਕੋਈ ਨਹੀਂ, ਜੇ ਅੱਗੇ ਤੇ ਕਿਸੇ ਚੀਜ਼ ਦੀ ਲੋੜ ਹੋਈ ਨਾ ਤੇ ਮੈਨੂੰ ਦੱਸੀ, ਫਿਰ ਮੈਂ ਤੇਰੀ ਹੈਲਪ ਕਰ ਦੂੰਗੀ।
ਕੋਈ ਨਹੀਂ, ਕੋਈ ਨਹੀਂ, ਦੱਸ ਦਾਂਗੀ ਤੈਨੂੰ ਮੈਂ।
ਹਾਂ, ਹੋਰ ਸੁਣਾ, ਅਗਮ ਕਿੱਥੇ ਆ?
ਅਗਮ ਆ ਵੀ ਇੱਥੇ ਬਾਹਰ ਖੇਡਣ ਡਿਆ ਹੋਣਾ ਵਾ, ਮਿਲਿਆ ਨਹੀਂ ਤੁਹਾਨੂੰ?
ਨਹੀਂ ਨਹੀਂ, ਮਿਲਿਆ ਹੀ ਨਹੀਂ। ਮੈਂ ਉਹੀ ਦੇਖਣ ਡਈ ਵੀ ਹੈ ਹੀ ਨਹੀਂਗਾ, ਕਿੱਧਰ ਚਲ ਗਿਆ ਵਾ। ਤੂੰ ਲੈ ਕੇ ਆਈ ਉਹਨੂੰ ਹੁਣੇ।
ਕੋਈ ਨਹੀਂ, ਮੈਨੂੰ ਹੁਣੇ ਲੈ ਕੇ ਆਉਂਦੀ, ਇੱਥੇ ਬਾਹਰ ਖੇਡਣ ਡਿਆ ਹੋਣਾ ਵਾ।
ਆ ਲੈ ਆ।
ਹਾਏ, ਕਿੱਦਾਂ ਦੇ ਹਾਲਾਤ ਵਾ ਇੱਥੇ, ਕਿੱਦਾਂ ਰਹੀ ਜਾਂਦੀ ਨਾ ਵੇ ਇੱਥੇ, ਸਮਝ ਨਹੀਂ ਆਉਂਦੀ। ਕਿੰਨਾ ਗੰਦ ਪਿਆ ਵਾ, ਸਾਰਾ ਕੱਚਾ ਘਰ ਆ, ਪਤਾ ਨਹੀਂ ਮੈਨੂੰ ਕਿੱਦਾਂ ਗੁਜ਼ਾਰਾ ਕਰਦੀ ਆ। ਪਰ ਇੱਕ ਗੱਲ ਵਾ, ਮੈਨੂੰ ਪਰਮ ਲੈ ਤਾਂ ਆਏ ਇੱਥੇ ਧੱਕੇ ਦੇ ਨਾਲ। ਮੈਂ ਤਾਂ ਕਦੀ ਆਈ ਨਹੀਂ ਸੀ ਇੱਥੇ, ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹਦੇ ਹਾਲਾਤ ਇੰਨੇ ਖਰਾਬ ਆ। ਇੰਨਾ ਗਰੀਬ ਘਰ ਦੇ ਵਿੱਚ ਵਿਆਹੀ ਗਈ ਆ ਇਹ। ਹੁਣ ਪਰਮ ਭਾਵੇਂ ਮੈਨੂੰ ਜਾ ਕੇ ਗੱਲਾਂ ਕਰਨ, ਕਿੱਦਾਂ ਦੇ ਘਰ ਦੇ ਵਿੱਚ ਵਿਆਹੀ ਇਹਦੀ ਭੈਣ, ਉਹਨਾਂ ਦੇ ਤਾਂ ਹਾਲਾਤ ਹੀ ਇੰਨੇ ਮਾੜੇ ਆ। ਚਲੋ ਹੁਣ ਲੈ ਕੇ ਵੀ ਤਾਂ ਆਪ ਹੀ ਆਏ ਆ, ਤਾਂ ਹੀ ਤਾਂ ਮੈਂ ਆਉਂਦੀ ਨਹੀਂ ਸੀ ਲੈ ਕੇ, ਮੈਨੂੰ ਤਾਂ ਸ਼ਰਮ ਆਉਣ ਡਈ ਆ ਇੰਨੀ ਇੰਨੀ। ਚਲੋ। ਹਾਂਜੀ।
ਜੱਸ, ਆ ਲੈ 1000 ਲੈ ਲਾ ਤੇ ਆਪਣੀ ਭੈਣ ਦੇ ਮੁੰਡੇ ਨੂੰ ਦੇ ਦੀ।
ਉਹ ਰਹਿਣ ਦੋ ਯਾਰ, ਕੀ ਕਰਨਾ ਵਾ?
ਰਹਿਣ ਨਹੀਂ ਦੋ, ਚੰਗਾ ਨਹੀਂ ਲੱਗਦਾ ਇਦਾਂ।
ਨਹੀਂ ਨਹੀਂ, ਰਹਿਣ ਦੋ, ਐਡੀ ਨਹੀਂ ਲੋੜ ਹੈਗੀ ਕੋਈ ਵੀ, ਕੋਈ ਨਹੀਂ। ਇੰਨਾ ਹੀ ਬਥੇਰਾ ਵਾ, ਅਸੀਂ ਆ ਗਏ ਆ ਇੱਥੇ, ਹੋਰ ਐਵੇਂ ਪੈਸੇ ਥੋੜ੍ਹੀ ਵੰਡੀ ਜਾਣੇ ਹੁਣ, ਕੋਈ ਗੱਲ ਨਹੀਂ, ਰਹਿਣ ਦੋ।
ਲੈ ਦੱਸ।
ਲੈ ਪ੍ਰਾਹੁਣੇ ਤੁਰ ਵੀ ਪਏ।
ਹਾਂਜੀ ਮਾਸੀ ਜੀ।
ਤੇ ਮੇਰੀ ਗੱਲ ਸੁਣੋ, ਰੋਟੀ ਤਿਆਰ ਕੀਤੀ, ਰੋਟੀ ਪੁੱਤ ਖਾ ਕੇ ਜਾਇਓ।
ਨਹੀਂ ਨਹੀਂ, ਰੋਟੀ ਨਹੀਂ ਖਾਣੀ ਮਾਸੀ ਜੀ, ਹੁਣ ਤੁਸੀਂ ਆਇਓ ਕਿਸੇ ਦਿਨ।
ਮੈਂ ਤੇ ਮੰਮੀ ਸਗੋਂ ਇਹਨਾਂ ਨੂੰ ਕਹਿਣ ਦੀ ਕਿ ਤੁਸੀਂ ਰਹੋ, ਮਸਾਂ ਤੇ ਆਏ ਜੀ, ਪਰ ਇਹ ਕਾਹਲੀ ਬੜੀ
ਕੋਈ ਗੱਲ ਨਹੀਂ।
ਨਹੀਂ ਨਹੀਂ, ਰਹਿਣਾ ਕੀ ਆ, ਹੁਣ ਚੱਲੀਏ, ਮੰਮੀ ਹੁਣੀ ਉਡੀਕਦੇ ਹੋਣੇ ਘਰ।
ਪਾਉਂਦੇ ਨੇ।
ਤੁਸੀਂ ਚੱਲ ਵੀ ਪਏ ਜੇ?
ਹਾਂਜੀ ਭਾਜੀ, ਬਸ ਚੱਲੀਏ ਹੁਣ।
ਹਾਂਜੀ ਭਾਜੀ। ਫਿਰ ਮੰਮੀ ਹੁਣੀ ਵੀ ਉਡੀਕਣ ਡਏ ਹੋਣੇ ਆ, ਨਾਲੇ ਤੁਸੀਂ ਮਾਰਿਓ ਚੱਕਰ ਹੁਣ।
ਮੈਂ ਤਾਂ ਕਹਿੰਦੀ ਅੱਜ ਪੁੱਤ ਰਾਤ ਰਹਿ ਲੈਣਾ ਸੀ।
ਆਹ ਸਗੋਂ ਤੁਸੀਂ ਰਹਿੰਦੇ ਤੇ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਆਇਓ ਨਾ, ਤੁਸੀਂ ਰਹਿ ਕੇ ਜਾਇਓ ਰਾਤ ਫਿਰ।
ਚੱਲ ਕੋਈ ਨਹੀਂ ਪੁੱਤ, ਅਸੀਂ ਵੀ ਆਵਾਂਗੇ।
ਨਾਲੇ ਫੇਰ ਕਿਸੇ ਦਿਨ ਅਸੀਂ ਚੱਕਰ ਮਾਰਾਂਗੇ। ਆ ਲੈ ਪੁੱਤ।
ਭਾਜੀ ਥੋੜ੍ਹੇ ਕਰ ਦਿਓ।
ਨਹੀਂ ਨਹੀਂ, ਥੋੜੇ ਹੀ ਆ ਇਹ।
ਉਹ ਰਹਿਣ ਦੋ, ਇਹਦੀ
ਚੱਲ ਪੁੱਤ
ਉਹ ਭਾਜੀ
ਕੀ ਲੋੜ।
ਤੂੰ ਰਹਿਣ ਦੇਣੇ ਸੀ ਪੁੱਤ।
ਪੈਸਿਆਂ ਦਾ ਕੀ ਹੁੰਦਾ ਅੱਜ ਕੱਲ੍ਹ, ਹਨਾ? ਨਹੀਂ, ਕੋਈ ਗੱਲ ਨਹੀਂ।
ਸਗੋਂ ਤੁਸੀਂ ਰਹਿੰਦੇ ਤੇ ਰਾਤ ਨੂੰ ਗੱਲਾਂ ਬਾਤਾਂ ਮਾਰਦੇ।
ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਰਾਤ ਰਹਿ ਲਾਂਗੇ ਅਸੀਂ।
ਚਲੋ ਮਰਜ਼ੀ
ਚਲੋ ਫਿਰ
ਠੀਕ ਹੈ,
ਫਿਰ ਤੁਹਾਡੀ।
ਚੱਲੀਏ ਫਿਰ।
ਆਹੋ ਚਲੋ ਫਿਰ।
ਚਲ ਚੰਗਾ ਪੁੱਤ, ਜਾ ਕੇ ਫੋਨ ਕਰ ਦਿਓ।
ਠੀਕ ਆ, ਹਾਂਜੀ, ਠੀਕ ਆ, ਚੰਗਾ ਭਾਜੀ ਫਿਰ
ਹੈਂ, ਚੰਗਾ ਪੁੱਤ।
ਚਲੋ ਠੀਕ ਹੈ।
ਧਿਆਨ ਰੱਖਿਓ ਆਪਣਾ।
ਚੰਗਾ ਨਾ, ਬਾਏ।
ਮੰਮੀ, ਮੈਂ ਕੀ ਆਨੀ ਆ, ਜਿਹੜੇ ਅਗਮ ਨੂੰ ਨਹੀਂ ਪੈਸੇ ਦੇ ਗਈ ਮੇਰੀ ਭੈਣ, ਉਹ ਤੇ 1000 ਰੁਪਇਆ ਲੈ ਲਓ ਹਾਂ ਮੇਰੇ ਕੋਲੋਂ।
ਆ
1000 ਰੁਪਇਆ ਵਾ ਤੇ ਉਹਦਾ ਆਪਾਂ ਸਿਲੰਡਰ ਭਰਾ ਲੈਨੇ ਆ, ਤੇ ਜਿਹੜੇ ਦਵਾਈ ਚੋਂ ਬਚੇ ਬੁਚੇ ਨਾ ਪੈਸੇ, ਤੇ ਉਹਦਾ ਸੌਦਾ ਪੱਤਾ ਲੈ ਆਓ ਥੋੜਾ ਬਹੁਤਾ ਹੋਰ।
ਚੱਲ ਪੁੱਤ, ਗੱਲ ਤਾਂ ਤੇਰੀ ਠੀਕ ਆ। ਏਦਾਂ ਕਰ, ਪਿੰਦਰ ਨੂੰ ਕਹਿ ਵੀ ਉੱਥੇ ਗਵਾਂਢੀਆਂ ਦੀ ਕਾਪੀ ਲੈ ਕੇ ਨਾ ਤੇ ਉਹਦੇ ਤੋਂ ਸਿਲੰਡਰ ਲਵਾ ਲਾ, ਉਹਦਾ ਫਿਰ ਵੱਧ ਲੈ ਲੈਂਦੇ ਨੇ ਉਹ ਪੈਸੇ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਕਹਿ ਦਿੰਦੀ ਉਹਨਾਂ ਨੂੰ, ਤੁਸੀਂ ਆਪ ਹੀ ਕਰ ਲਓ ਉਹਨਾਂ ਨਾਲ ਗੱਲ ਤੇ ਮੈਂ ਇੱਥੇ ਹੱਥ ਪੱਲਾ ਮਾਰ ਲੈਂਦੀ ਹਾਂ ਮਸ ਪਰ।
ਚੱਲ ਕੋਈ ਨਹੀਂ, ਮੈਂ ਉਹਨੂੰ ਕਹਿੰਦੀ ਹਾਂ।
ਹਾਂਜੀ, ਜਾਓ ਕਹੋ।